ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਲੈ ਕੇ ਆਏ ਆ ਬਲੌਗ ਜਿਹੜਾ ਲੈ ਕੇ ਆਏ ਆ ਬਹੁਤ ਡਿਫਰੈਂਟ ਆ ਤੇ ਗਰਮੀ ਵਾਸਤੇ ਆ ਕਿ ਜਿਹੜੀ ਗਰਮੀ ਤੁਹਾਨੂੰ ਇੰਨੀ ਗਰਮੀ ਦੇ ਵਿੱਚ ਗਰਮੀ ਲੱਗਦੀ ਆ, ਉਹਨੂੰ ਆਪਾਂ
ਠੰਡਾ ਠੰਡਾ ਕੂਲ ਕਿੱਦਾਂ ਬਣਾਉਣਾ ਤੁਸੀਂ ਆਪਣੇ ਆਪ ਨੂੰ, ਇਹ ਤੁਹਾਨੂੰ ਦੱਸਾਂਗੇ ਅਸੀਂ।
ਕਿੱਦਾਂ ਗਰਮੀ ਨੂੰ ਦੂਰ ਕਰ ਸਕਦੇ ਆ, ਆਪਾਂ ਉਹ ਚੀਜ਼ਾਂ ਅੱਜ ਬਣਾਉਣੀਆਂ ਆ ਜਿਹਨਾਂ ਸਾਡੀ ਗਰਮੀ ਦੂਰ ਹੋਵੇ।
ਉਹ ਵੀ ਘਰ ਦੇ ਸਮਾਨ ਨਾਲ ਬਣਾਉਣੀਆਂ ਆ ਤੇ ਵਧੀਆ, ਕੋਈ ਉਹਨਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ, ਤੁਹਾਡੇ ਲਈ ਬੈਸਟ ਆ ਉਹ ਚੀਜ਼ਾਂ। ਤੇ ਚਲੋ ਹਾਂ, ਕੱਲ ਵਰਗਾ ਪ੍ਰੋਟੀਨ ਨਹੀਂ ਆਊਗਾ, ਅੱਜ ਅੱਛਾ ਪ੍ਰੋਟੀਨ ਆਏਗਾ।
ਤੇ ਪ੍ਰੋਟੀਨ ਵੀ ਬੈਸਟ ਆਊਗਾ, ਸਾਰਾ ਕੁਝ ਹੈ ਨਾ ਵਿੱਚ ਪਾ ਕੇ। ਤੇ ਫਿਰ ਕੱਲ੍ਹ ਵੀ ਆਪਾਂ ਟਰਾਈ ਕਰਕੇ ਦੇਖਿਆ ਸੀਗਾ, ਬਟ ਸਾਡੇ ਤੋਂ ਨਹੀਂ ਬਣਿਆ। ਸਾਨੂੰ ਬਹੁਤ ਸਾਰੇ ਕਮੈਂਟ ਆਏ ਆ, ਆਪਾਂ ਇੱਕ ਮਿੰਟ ਪਤਾ ਕੀ, ਤੇ ਬਹੁਤ ਸਾਰੇ ਸਾਨੂੰ ਕਮੈਂਟ ਆਏ ਆ ਤੇ ਆਪਾਂ ਉਹ ਵੀ ਦੇਖਿਆ ਕਿ ਉਹ ਸਾਰਾ ਕੁਝ ਸਾਨੂੰ ਦੱਸਿਆ ਕਿ ਕੀ ਕਰਨਾ। ਤੇ ਇੱਕ ਸਾਡੀ Sehajpreet ਜਿਹੜੀ ਹੈ ਠੀਕ ਨਹੀਂ ਹੈਗੀ ਅਜੇ ਤੱਕ।
ਹਾਂ, ਇਸ ਕਰਕੇ ਆਪਾਂ ਉੱਦਾਂ ਦੀਆਂ ਉਹ ਚੀਜ਼ਾਂ ਬਣਾਉਣੀਆਂ ਕਰ ਦਿੱਤੀਆਂ ਆ ਬੰਦ। ਆਪਾਂ ਬਣਾਵਾਂਗੇ ਪ੍ਰੋਟੀਨ ਵਾਲੀਆਂ ਚੀਜ਼ਾਂ ਜਿਹੜੀਆਂ ਬੱਚਿਆਂ ਲਈ ਵੀ ਬੈਸਟ ਆ, ਤੁਹਾਡੇ ਲਈ ਬੈਸਟ ਆ, ਮੇਰੇ ਲਈ ਬੈਸਟ ਆ ਤੇ ਤੁਹਾਡੀ ਪੂਰੀ ਫੈਮਿਲੀ ਲਈ ਬੈਸਟ ਆ, ਹਨਾ।
ਤੇ
ਤੇ ਹੁਣ ਆਪਾਂ ਕਰੀਏ ਰੈਡੀ ਫਿਰ।
Sehajpreet ਸਾਡੀ ਠੀਕ ਨਹੀਂ ਹੈਗੀ, ਇਹਨੂੰ ਬੁਖਾਰ ਚੜ ਜਾਂਦਾ ਆ ਇਨਫੈਕਸ਼ਨ ਕਰਕੇ।
ਹਾਂ, ਇਹਨੂੰ ਆਪਾਂ ਅੱਜ ਪ੍ਰੋਟੀਨ ਦਵਾਂਗੇ।
ਤੇ ਰੰਗ ਵੀ ਇਹਦਾ ਬੱਗਾ ਜਿਹਾ ਵੀ ਲੱਗਦਾ ਹੋ ਗਿਆ ਲੱਗਦਾ।
ਆਹੋ ਨਾ, ਮੈਨੂੰ ਵੀ ਲੱਗਦਾ।
ਇਹਨੂੰ ਹੁਣ ਇੱਕ ਫਲ ਫਰੂਟ ਲਿਆ ਕੇ ਦਿੰਨੇ ਆ। ਤੇ ਜਿਹਨਾਂ
ਹਾਂ, ਨਾਰੀਅਲ ਪਾਣੀ ਤਾਂ ਅਸੀਂ ਰੈਗੂਲਰ ਪਿਲਾਏ ਇਹਨੂੰ, ਬਟ ਉਹਨਾਂ ਕੋਈ ਫਰਕ ਪੈਣਾ ਆ, ਉਹਨਾਂ ਵੀ ਉਹਨਾਂ ਪੈਂਦਾ ਆ ਫਰਕ। ਬਾਥਰੂਮ ਜਿਹੜਾ ਆਉਂਦਾ ਉਹਨਾਂ ਇਨਫੈਕਸ਼ਨ ਨਿਕਲਦੀ ਬੱਚੇ ਦੀ।
ਇੱਕ ਆ ਪੀਲਾ ਕੱਪੜਾ ਪਾਇਆ ਉਹਦੇ, ਦੂਜਾ ਸ਼ਰਟ ਪਾ ਉਹਦੇ।
ਇੱਕ ਸਾਨੂੰ ਸਾਰੇ ਕਹਿੰਦੇ ਆ ORS ਪਿਲਾਓ, ਜਿਹਦੇ ਫਰੂਟ ਵਾਲਾ ਹੀ ਹੁੰਦਾ ORS, ਤੇ ਉਹ ਵੀ ਲਿਆਵਾਂਗੇ।
ORS
ORS ਹੀ ਕਿਹਾ, ਹੋਰ ਮੈਂ ਕਿਹਾ OWS।
ਕੀ ਗੱਲ ਆ ਸਰ,
ਤੇ ਹੁਣ ਆਪਾਂ ਚਲੋ ਜੀ ਕਰਦੇ ਆ ਰੈਡੀ ਸਮਾਨ।
ਕੀ ਕਹਿਣਾ ਸੀ ਤੂੰ?
ਤੇ ਹੁਣ ਮੈਂ ਕੱਢਦੀ ਆ ਸਮਾਨ ਸਾਰਾ ਤੇ ਤੁਹਾਨੂੰ ਦਿਖਾਉਂਦੀ ਆ। ਬਲੌਗ ਨਾਲ ਇੱਦਾਂ ਹੀ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ ਬਲੌਗ ਨੂੰ ਤੇ ਵੱਧ ਤੋਂ ਵੱਧ ਹਾਂ,
ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੁਸੀਂ ਉੱਦਾਂ ਪਿਆਰ ਬਹੁਤ ਸਾਰਾ ਦਿੰਦੇ ਆ, ਲਾਈਕ ਵੀ ਕਰਿਆ ਕਰੋ। ਤੇ
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵਧੀਆ ਵਧੀਆ ਬਲੌਗ ਦੇਖਣ।
ਕਿੱਧਰ ਕੀ ਕੋਲੀ ਪਾਣਾ ਤਾਂ ਆੜੇ ਉੱਪਰ ਕੀ ਸਾਦੇ ਛਿੱਲੜ
ਚਣੇ ਆ ਛਿੱਲੜ ਜੇ
ਚਨੇ ਛਿੱਲੜ ਜੇ
ਇਹ, ਕਿਉਂਕਿ ਸਾਫ਼ ਕਰਨੇ ਆ ਚੰਗੀ ਤਰ੍ਹਾਂ, ਕਿਉਂਕਿ ਵਿੱਚ ਤੁਹਾਡੇ ਜੋ ਅਸੀਂ ਬਣਾਉਣਾ ਆ ਉਹਦੇ ਵਿੱਚ ਆਊਗੇ, ਤੇ ਇਸ ਕਰਕੇ ਆਪਾਂ ਚਣੇ ਸਾਰੇ ਉੱਪਰੋਂ ਜਿਹੜੇ ਛਿੱਲੜ ਲਾ ਦਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ। ਚਲੋ ਠੀਕ ਆ ਦੋਸਤੋ, ਹੁਣ ਤੁਹਾਨੂੰ ਲਾ ਕੇ ਦਿਖਾਉਂਦੇ ਆ ਸਾਰੇ ਚਣੇ। ਮੈਂ ਵੀ ਨਾਲ ਲਹਾ ਦੇਵਾਂ ਇਹਨਾਂ ਦੇ। ਉਹ ਜੀ ਇੰਨੇ ਕੁ ਸਾਫ਼ ਹੋ ਗਏ ਆ ਚਣੇ, ਨਾਲ ਸਹਿਜੂ ਲੱਗ ਗਈ, ਸਹਿਜੂ ਖਾਣ ਤੇ ਹੋਈ ਆ ਦੇਤਾ।
ਹੱਥ ਯਾਰ ਪਰੇ ਕਰ ਲਾ ਆਪਣਾ। ਛਿੱਲੜ ਨਾ ਸਿੱਟੀ ਆ ਤੂੰ ਵਿੱਚ ਪੁੱਤ,
ਉਹ ਤਾਂ ਗਰਮੀ ਤੇ ਬੈਠੀ ਆ ਤੂੰ ਧੁੱਪੇ, ਚੱਲ ਜਾ ਅੰਦਰ, ਚੱਲ ਜਾ, ਚੱਲ ਜਾ। ਬੋਲਦੇ ਨੀ, ਦੇਖੋ ਗਰਮੀ 'ਚ ਬੈਠੀ ਆ ਉਹ, ਪਿੱਛੇ ਪਿੱਠ ਨੂੰ ਸਾਰੀ ਧੁੱਪ ਪੈਣ ਡਈ ਆ।
ਕੋਈ ਗੱਲ ਨਹੀਂ, ਪਸੀਨਾ ਨਿਕਲ ਜੂ ਵਧੀਆ ਹੀ ਆ।
ਕਈ ਵਾਰ ਨਿਆਣਾ ਗਰਮੀ ਨਾਲ ਹੀ ਬਿਮਾਰ ਹੁੰਦਾ ਪਤਾ।
ਗਰਮਾਂ ਦਾ ਜੱਚੂ ਓਏ ਓਏ ਦੇਦੀ ਓਏ, ਇਹਨਾਂ ਵੱਲ ਕੀ ਕਰਦੇ।
ਬਸ ਮੈਂ ਚੱਲੀ, ਬਾਏ।
ਬਾਏ।
ਬਾਏ। ਆਈ ਚੱਪਲ ਲੈਣਾ ਭੁੱਲ।
ਚੱਪਲਾਂ ਪਾ ਕੇ ਜਾ ਪੁੱਤ, ਗਰਮੀ ਬਹੁਤ ਆ।
ਚੁਗਲਾ ਵਿੱਚੋਂ ਆ। ਕੱਲ ਕਮੈਂਟ ਆਏ, ਕਹਿੰਦੇ ਸੁੰਡੀ ਨੇ ਸੁੰਡ ਬਣਾਤੇ। ਇੱਕ ਹੋਰ ਕਿਹੜਾ ਆਇਆ ਸੀਗਾ, ਸੁੰਡੀ ਨੇ ਸੁੰਡ ਬਣਾਤੇ। ਤੇ ਇੱਕ ਸਾਨੂੰ ਕਮੈਂਟ ਆਇਆ ਬਹੁਤ ਵਧੀਆ, ਉਹ ਕਹਿੰਦੇ ਵੇ ਕਿ ਆਪਾਂ ਡਿਪਰੈਸ਼ਨ ਚੋਂ ਨਿਕਲ ਗਏ ਤੁਹਾਡੀਆਂ ਵੀਡੀਓ ਦੇਖ ਦੇਖ ਕੇ। ਤੇ ਬਹੁਤ ਬਹੁਤ thank you ਤੁਹਾਡਾ ਨੂੰ ਇੰਨੀ ਮਤਲਬ ਕਿ ਸਾਨੂੰ ਸਪੋਰਟ ਕਰਦੇ ਹੋ ਤੁਸੀਂ, ਬਹੁਤ ਵਧੀਆ
ਮੈਂ ਇਕੱਠੇ ਕਰਦੀ ਓਏ।
ਵਧੀਆ ਵਧੀਆ ਕਮੈਂਟ ਕਰਦੇ ਹੋ।
ਲੱਗਿਆ।
ਵਧੀਆ ਕਮੈਂਟ ਵੀ ਕੋਈ ਕੋਈ ਕਰ ਸਕਦਾ, ਹਰ ਕੋਈ ਨਹੀਂ ਵਧੀਆ ਕਮੈਂਟ ਕਰ ਸਕਦੇ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਆਈ ਗਿਆ ਕੋਈ ਵੀ ਛੱਡਣਾ ਨਹੀਂ ਦਾਣਾ, ਸਾਰੇ ਚੁਗ ਲੈਣੇ ਆ ਚਿੜੀਆਂ ਵਾਂਗੂ।
ਚੋਗਾ ਚੁੱਗਦਾ, ਚੋਗਾ ਚੁੱਗ ਹੁੰਦਾ ਜੀ ਨਿੱਕਾ ਨਿੱਕਾ।
ਨਿਗਾ ਨਿਗਾ
ਅਸੀਂ ਇਦਾਂ ਹੀ ਲੱਗੇ ਨਾ, ਐਂ ਕਰ ਲਾ ਤੈਨੂੰ
ਏਦਾਂ ਨਹੀਂ ਹੋਣਾ ਸਾਰਾ। ਹੁਣ ਕਰ ਲੈਨੇ ਆ, ਨਾਲ ਹੀ ਰੱਖ ਦਿੱਤੀ ਕਰਦੇ। ਲੈ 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 ਲੈ, ਕਰੀ ਜਾਓ ਕਰੀ ਜਾਓ, ਜਦੋਂ ਮੈਂ ਚੁਗ ਵੀ ਲੈਣਾ। ਲੈ ਲੈ ਲੈ।
ਇੱਥੇ ਸੱਟ ਆ ਦੇਖ ਏਦਾਂ
ਹਾਂ ਦੇਖ, ਗੱਲ ਬਣੀ ਨਹੀਂ ਤਾਂ ਹੁਣ ਥੱਲੇ ਸੁੱਟ ਲੈ।
ਇਦਾਂ ਸਹੀ ਆ ਦੇ।
ਹੂੰ
ਇਹ ਵੀ ਜ਼ਰੂਰੀ ਲਾਉਣੀ ਜ਼ਰੂਰੀ ਥੋੜੀ ਕੋਈ ਹੈਗੇ।
ਲੈ ਦੱਸ। ਬਣਾਓ ਫੇਰ ਏਦਾਂ ਹੀ, ਚਲੋ।
ਸਾਰਿਆਂ ਨੇ ਬਲੌਗ ਦੇਖਣ ਦੇ ਕਹਿੰਦੇ ਹੋਣਗੇ ਤੇ ਅੱਜ ਨਾ ਜਲੂਸ ਕੱਢ ਦੇਣ ਕਰ ਲਾਂਗੇ।
ਨਹੀਂ ਅੱਜ ਨਹੀਂ ਰੂਜ਼ ਕਰਦੇ ਅੱਜ ਏਦਾਂ।
ਅੱਜ ਰੈਸਪੀ ਬਹੁਤ ਟੌਪ ਦੀ ਬਣਨੀ ਹੈ ਜੀ। ਇਹ ਗਰਮੀਆਂ ਵਾਸਤੇ ਬੈਸਟ ਆ ਜੀ।
ਟੌਪ ਕਲਾਸ ਆ, ਟੌਪ ਕਲਾਸ।
ਛੋਲੇ ਪਤਾ ਨਹੀਂ ਭੁੱਜੇ ਠੰਡੇ ਹੁੰਦੇ, ਗਰਮ ਹੁੰਦੇ, ਠੰਡੇ ਹੁੰਦੇ ਮੈਨੂੰ ਲੱਗਦਾ।
ਛੋਲੇ ਅਸੀਂ ਚਣੇ ਕਹੀਦਾ, ਤੁਸੀਂ ਹਾਂ ਕਹਿੰਦੇ ਆ, ਮੈਨੂੰ ਹਾਂ ਚੰਗਾ ਨੀ ਲੱਗਦਾ ਕਹਿਣਾ।
ਚਨੇ ਕਈ ਤਰ੍ਹਾਂ ਦੇ ਹੁੰਦੇ ਆ, ਛੋਲੇ ਵੀ ਕਹਿੰਦੇ ਇਹਨਾਂ ਨੂੰ, ਚਨੇ ਵੀ ਕਹਿੰਦੇ ਇਹਨਾਂ ਨੂੰ, ਇੱਕੋ ਚੀਜ਼ ਹੋਰ ਕਹਿੰਦੇ ਆ।
ਮੈਂ ਤਾਂ ਚਣੇ ਹੀ ਕਹਿੰਦੀ ਹੁੰਦੀ। ਹੋਰ ਕੀ ਕਹਿੰਦੇ ਇਹਨਾਂ ਨੂੰ? ਬਦਾਮ ਆ? ਚਣੇ ਹੀ ਕਹਿੰਦੇ ਹੋਣੇ ਆ।
ਭੁੱਜੇ ਚਨੇ, ਗਿੱਲੇ ਚਨੇ,
ਹਾਂ ਦੱਸ, ਸਾਰੇ ਦੱਸਿਆ, ਬਾਕੀਆਂ ਨੂੰ ਦੱਸਿਆ ਵੀ ਇਹ ਨਹੀਂ ਗੱਲ ਕਿ ਭੁੱਜੇ ਚਣੇ ਚਾਹੀਦੇ ਆ, ਦੂਜੇ ਚਣੇ ਨਾ ਕਿਤੇ ਪਾਲਣ ਵਿਚਾਰੇ।
ਪਤਾ ਉਹਨਾਂ ਨੂੰ ਵਿੱਚ।
ਪਤਾ ਕਿੱਦੇ ਦੋਸਤੋ, ਭੁੱਜੇ ਚਣੇ ਚਾਹੀਦੇ ਆ।
ਸਾਡੇ ਨਾਲੋਂ ਜ਼ਿਆਦਾ ਸਿਆਣੇ ਆ ਅਗਲੇ। ਕੱਲ੍ਹ ਦੇਖਿਆ ਨੀ, ਸਾਰਾ ਕੁਝ ਦੱਸਿਆ ਨਹੀਂ ਕਿੱਦਾਂ ਕੀ ਬਣਦਾ, ਕਿੱਦਾਂ ਕੀ ਨਹੀਂ ਬਣਦਾ। ਇਹ ਆ ਜੀ ਗਰਮੀ ਦੂਰ ਕਰਨ ਲਈ ਬਾਹਰ ਦੇਖੋ ਕਿੱਦਾਂ ਤਪ ਤਪ ਕੇ
ਪ੍ਰੋਟੀਨ ਪ੍ਰੋਟੀਨ
ਸਾਨੂੰ ਧੁੱਪੇ ਬਣਾਉਣੀ ਪੈਂਦੀ ਵੀਡੀਓ, ਇਸ ਕਰਕੇ ਆਪਾਂ ਇਹ ਪ੍ਰੋਟੀਨ ਬਣਾ ਕੇ ਖਾਣ ਲੱਗੇ ਹਾਂ।
ਪ੍ਰੋਟੀਨ ਜਿਹੜੇ ਘੱਟ ਹੋ ਗਏ ਪੂਰੇ ਹੋਏ। ਕੱਲ ਜਿਹੜੀ ਰੈਸਪੀ ਬਣਾਈ ਸੀ ਉਹਨੇ ਪ੍ਰੋਟੀਨ ਸਾਰੇ ਖਤਮ ਕਰ ਦਿੱਤੇ,
ਜਿਹੜੀ ਕੱਲ ਰੈਸਪੀ ਬਣਾਈ ਸੀ ਉਹਨੇ ਪ੍ਰੋਟੀਨ ਸਾਰੇ ਖਤਮ ਕਰ।
ਅੱਜ ਪੂਰੇ ਕਰਨ ਲੱਗੇ ਇਹਦੇ ਨਾਲ ਜੀ। ਮਸ਼ੀਨ ਲੈ ਆਂਦੀ ਆ। ਇਹ ਕੀ ਲਿਆਂਦਾ?
ਗੁੜ ਇੰਨਾ ਨਹੀਂ ਪਾਉਣਾ ਹੈਗਾ, ਸਾਰੇ ਪਾਉਣਾ ਗੁੜ।
ਅੱਛਾ, ਗੁੜ ਵੀ ਪੈਣਾ ਨਾ। ਤੁਸੀਂ ਦੇਖੋ, ਜਿਸ ਹਿਸਾਬ ਨਾਲ ਬਣਾਉਣਾ ਉਸ ਹਿਸਾਬ ਨਾਲ ਪੈਣਾ, ਥੋੜਾ ਮਿੱਠਾ ਬਣਨਾ ਚਾਹੀਦਾ।
ਲੋ ਜੀ, ਗੁੜ ਵੀ ਲਿਆਂਦਾ ਆ ਤੇ ਮਸ਼ੀਨ ਲਿਆਂਦੀ ਆ।
ਦਿਖਾਓ ਸਮਾਨ ਕੀ ਕੀ ਆ ਲਾਗੇ ਕਰਕੇ।
ਅੱਛਾ, ਆ ਹੈਗਾ ਜੀ ਸਾਡਾ ਗੁੜ। ਜਿੰਨੀ ਤੁਸੀਂ ਚੀਜ਼ ਬਣਾਉਣੀ ਆ ਉਨਾ ਗੁੜ ਲੈ ਸਕਦੇ ਹੋ। ਅਸੀਂ ਇੰਨਾ ਕੁ ਦੋ ਪੇਸੀਆਂ, ਮਤਲਬ ਕਿ ਹਾਫ ਕੁ ਪੇਸੀਆਂ ਲਈਆਂ ਗੁੜ ਦੀਆਂ। ਤੇ ਆਹ ਆਪਾਂ ਲਏ ਆ ਭੁੱਜੇ ਹੋਏ ਚਣੇ ਤੇ ਨਾਲ ਆਪਾਂ ਲਵਾਂਗੇ ਦਹੀਂ। ਦਹੀਂ ਲੈ ਕੇ ਆਓ। ਤੇ ਆਹ ਆਪਾਂ ਲੈ ਲਈ ਆ ਮਸ਼ੀਨ। ਇਹਦੇ ਵਿੱਚ ਜਿਹੜੇ ਚਣੇ ਆ ਉਹਨਾਂ ਨੂੰ ਕਰਾਂਗੇ ਗ੍ਰੈਂਡ, ਮਤਲਬ ਕਿ ਉਹਨਾਂ ਦਾ ਚੂਰਾ ਬਣਾਵਾਂਗੇ। ਤੇ ਹੁਣ ਆਪਾਂ ਲੈ ਕੇ ਆਵਾਂਗੇ ਦਹੀਂ। ਦਹੀਂ ਲਿਆਓ।
ਜੀ ਆਪਾਂ ਪੋਲੇ ਪੋਲੇ ਚਨੇ ਰੱਖ ਲੈਣੇ ਇਹ ਚੋਂ।
ਮੈਂ ਕਿਹਾ ਕੱਢ ਦਿੰਨੇ ਆ, ਹੋਰ ਨਾ ਉਹ ਵਿੱਚ ਇਹ ਹੋਣ ਹੀ ਨਾ ਨਾ।
ਸਹਿਜੂ, ਦਹੀਂ ਕੱਢ ਲਿਆ ਪੁੱਤ ਉਹਦੇ ਵਿੱਚੋਂ।
ਦਹੀਂ ਕੱਢ ਲਿਆ ਪੁੱਤ, ਇੱਕ ਗਲਾਸ ਪਾਣੀ ਲਿਆਈ।
ਮੈਂ ਕੱਲੂ ਖਾਣਾ।
ਕੀ?
ਕੱਲੂ ਖਾਣਾ ਸੀ।
ਕੀ ਗੱਲ? ਦਹੀਂ ਉਹ ਦੱਸ, ਤੈਨੂੰ ਹੋਰ ਲਿਆ ਦਾਂਗੇ ਉਹ।
ਕੱਲ ਨੂੰ ਹੋਰ ਨਾ ਆਊਗਾ ਦੱਸ। ਜਾਂ ਮੇਰਾ ਪੁੱਤ ਕੱਢ ਲਿਆ, ਕੱਲ ਨੂੰ ਖਾਣਾ ਸੀਗਾ। ਕੱਲ ਪੁੱਤ ਹੋਰ ਲਿਆ ਦਾਂਗੇ।
ਅਸੀਂ ਦੇਖ ਲਓ ਪੱਖਾ ਪੁੱਖਾ ਨਹੀਂ ਲਾਈਦਾ।
ਬਣਾਏ ਹੁੰਦੇ ਆ ਛੋਟੇ ਛੋਟੇ ਦੇ।
ਲਿਆ ਮੈਂ ਦੱਸਦਾ, ਇੱਧਰ ਮੈਂ ਕਰਦਾ, ਤੂੰ ਉੱਥੇ ਦੱਸ ਸਾਰਿਆਂ ਨੂੰ ਕਿਵੇਂ ਪਾਉਣਾ ਵਿੱਚ। ਅੱਗੇ ਹੋ ਕੇ ਉੱਥੇ ਕੈਮਰੇ।
ਠੀਕ ਆ, ਇੱਥੇ ਖਾਓਗੇ ਪਹਿਲਾਂ ਹੈ
ਦੇਖ ਲੈ ਕਿਹੜੀ ਕਿਹੜੀ ਚੀਜ਼ ਕਵਰ ਹੁੰਦੀ ਵਿੱਚ ਉਹਦੇ।
ਮੈਂ ਕਿਹੜਾ ਕੰਮ ਕਰਾਇਆ?
ਜਾ ਕੇ ਦੇਖੋ।
ਲਓ ਜੀ, ਚਨੇ ਦਿੱਤੇ ਪਾ। ਆ ਲਓ ਜੀ, ਚਨੇ ਪਾਤੇ ਵਿੱਚ। ਤੇ ਚਨੇ ਵਿੱਚ ਪਾ ਕੇ ਤੇ ਹੁਣ ਆਪਾਂ 100 ਗ੍ਰਾਮ ਉਹਦਾ ਚਨੇ ਆਪਣੇ ਆਪਣੀ ਮਰਜ਼ੀ ਨਾਲ।
ਲੋ ਜੀ, ਅਸੀਂ ਜਿਹੜੇ ਭੁੱਜੇ ਹੋਏ ਚਣੇ ਆ ਉਹ ਸਾਰੇ ਵਿੱਚ ਪਾਤੇ ਆ। 100 ਗ੍ਰਾਮ ਲੈ ਲਓ ਤੁਸੀਂ, 200 ਗ੍ਰਾਮ ਲੈ ਲਓ, ਤੁਹਾਡੀ ਚੋਇਸ ਆ। ਇਹ ਨਾ ਪਾਇਓ, ਇਹ ਨਹੀਂ ਪਾਉਣੇ, ਇਹ ਨਹੀਂ ਪਾਉਣੇ।
ਆ ਕਰੋ, ਇਹਦੇ ਉੱਤੇ ਕੀ ਰੱਖਣਾ?
ਇਹਨੂੰ ਉੱਥੇ ਟਾ ਦਿਓ ਨਾ, ਇਹਦੇ ਵਿੱਚ ਪਾ ਲਓ। ਉਹ ਨਾਲੇ ਉੱਪਰ ਇੱਥੇ ਢੇਰੀ ਮਾਰ ਦਿੰਦੇ। ਮੈਂ ਅੱਗੇ ਮਸੀ ਸਾਫ ਕੀਤੇ।
ਲਓ ਜੀ,
ਠੋਲੂ ਆ ਸਾਡਾ ਠੋਲੂ।
ਚੌਂਕੜੀ ਲਓ ਮਾਰ।
ਮਾਰ।
ਗਰਮੀ ਆ ਉਹਦੀ, ਮੋਟਰ ਗਰਮ।
ਵੀ ਇਹ ਉਹਨਾਂ ਹੀ ਬਣਿਆ ਜੇ।
ਪਾਊਡਰ ਕਿੱਦਾਂ ਬਣਿਆ?
ਵਾਓ, ਬੜਾ ਵਧੀਆ ਬਣਿਆ ਨਾ।
ਇਹ ਤੁਹਾਡੇ ਬੇਸਣ ਬਣਦਾ ਇਹਦਾ।
ਇਹ ਚ ਪਾਓ ਹੁਣ, ਕੋਲੇ ਚ ਪਾ ਦੋ।
ਬਸ ਠੀਕ ਆ, ਹੁਣ ਸਿੱਟ ਦੋ ਇਹਦੇ ਵਿੱਚ। ਗੁੜ ਵੀ
ਨਹੀਂ, ਪਹਿਲਾਂ ਦੇਖ ਲਈਏ ਨਾ ਕਿੰਨਾ ਕਿੰਨਾ ਆ, ਉਨੇ ਹਿਸਾਬ ਨਾਲ ਦਹੀਂ ਪੈਣਾ। ਜੇ ਇੱਕ ਚਮਚਾ ਇਹ ਆ ਤਾਂ ਇੱਕ ਚਮਚਾ ਹੀ ਦਹੀਂ ਦਾ ਪੈਣਾ, ਜ਼ਿਆਦਾ ਆਣਾ ਇਹ।
ਇਹ ਦੋ ਵਾਰੀ ਕਰਕੇ ਪਾਉਣਾ ਪੈਣਾ, ਦੋ ਗਲਾਸ ਤਾਂ ਚਾਹੀਦੇ ਘੱਟੋ ਘੱਟ। ਇੱਦਾਂ ਕਰਦਾ ਮੈਂ ਆਪਣੇ ਹਿਸਾਬ ਨਾਲ।
ਗੁੜ ਵਿੱਚ ਪਾ ਕੇ ਨਾ ਮਿਕਸ ਫੇਰ ਕਰਨਾ।
1, 2, 3, 4।
ਚਾਰ ਕੁ ਪਾ ਲਓ, ਚਾਰ ਬਹੁਤ ਆ। ਇੱਕ ਹੋਰ ਪਾਉਣਾ ਪਾ ਲਓ, ਆਹ ਗੁੜ ਪਾ ਲਓ ਵਿੱਚ। ਹੁਣ ਦਹੀਂ ਪਾਉਣਾ ਦੋਸਤੋ। ਹੁਣ ਆਪਾਂ ਪਾਵਾਂਗੇ ਵਿੱਚ ਦਹੀਂ, 4 ਚਮਚੇ ਦਹੀਂ ਦੇ।
1, 2, 3 ਤੇ 4।
2, 3, 4, ਬਸ 4 ਚਮਚੇ ਦਹੀਂ ਦੇ ਪਾਣੇ ਆ। ਹੁਣ ਵਿੱਚ ਪਾਉਣਾ ਗੁੜ।
ਪਾਣੀ ਲਿਆਂਦਾ?
ਪਾਣੀ ਲਿਆਂਦਾ, ਗੁੜ ਪਾਤਾ।
ਇੱਕ ਗਲਾਸ ਪਾਣੀ ਚਾਹੀਦਾ ਨਾ, ਗੁੜ ਥੋੜਾ ਹੋਰ ਤੋੜ ਕੇ ਪਾਓ ਤੇ ਪਾਣੀ ਲੈ ਕੇ।
ਦੋ ਗਲਾਸ ਪਾਣੀ ਲੈ, ਜੱਗ ਲੈ ਆਈ, ਜੱਗ ਲੈ ਆ ਫਰਿੱਜ ਚੋਂ। ਆਪੇ ਪਾ ਲੈਣਾ ਮੈਂ ਕੱਢ ਕੇ ਉਸ ਉਹਦੇ ਵਿੱਚ। ਇੱਕ ਜੱਗ ਤੇ ਖਾਲੀ ਬਰਤਨ ਲੈ ਆਈ ਕੋਈ। ਲਓ ਜੀ, ਇੱਕ ਗਲਾਸ ਦਿੱਤਾ ਚ ਪਾਣੀ ਪਾ ਇਹਦੇ ਐਦਾਂ।
ਹਾਂਜੀ, ਇੱਕ ਗਲਾਸ ਪਾਣੀ ਤੇ ਗੁੜ ਪਾਤਾ।
ਗੁੜ ਪਾਤਾ ਵੀ ਬਹੁਤ, ਇਕੱਠਾ ਮਿਕਸ ਕਰ ਲਾਂਗੇ ਬਾਅਦ ਚੋਂ ਸਾਰਾ ਹੀ।
ਥੋੜਾ ਜਿਹਾ ਗੁੜ ਹੋਰ ਪਾਓ ਮੈਂ ਕਹਿੰਦੀ।
ਸਾਰਾ ਹੀ ਮਿਕਸ ਕਰ ਲਾਂਗੇ ਬਾਅਦ ਚੋਂ।
ਲਓ ਜੀ, ਵਾਓ,
ਇਹ ਬਣ ਗਿਆ। ਇਹ ਬਣ ਗਿਆ ਮੇਰਾ ਮਿਲਕ।
ਮਿਲਕ ਜੂਸ।
ਮੇਰਾ ਹੈ।
ਇਹ ਚ ਪਾਓ।
ਆ ਗੜਵੀ ਸਹੀ ਆ, ਧੋਤੀ ਆ।
ਹਾਂ, ਗੜਵੀ ਵੀ ਆ। ਵਾਓ,
ਹਾਂ, ਮੇਰਾ।
ਪਹਿਲਾਂ ਸਹਿਜ ਨੂੰ ਟੇਸਟ ਕਰਾਵਾਂਗੇ ਅੱਜ।
ਪਹਿਲੇ ਪਾ ਵਿੱਚ ਇਕੱਠਾ ਪਾਉਣਾ ਤਾਂ ਮਿੱਠਾ ਨਹੀਂ ਹੁੰਦਾ।
ਸਾਰੇ ਜਾਣੇ ਕਹਿੰਦੇ ਹੁੰਦੇ ਸਹਿਜ ਨੂੰ ਟੇਸਟ ਕਰਾਇਆ ਕਰੋ, ਸਭ ਤੋਂ ਪਹਿਲਾਂ ਆਪਾਂ ਸਹਿਜ ਨੂੰ ਟੇਸਟ।
ਸਾਰਿਆਂ ਨੂੰ ਟੇਸਟ ਕਰਾਵਾਂਗੇ ਤਾਂ ਪੂਰਾ ਰੈਡੀ ਹੋ ਲੈਂਦਾ ਸਾਡਾ, ਕਿਉਂਕਿ ਫੇਰ ਸਮਾਨ ਉਸ ਹਿਸਾਬ ਨਾਲ ਸਾਡਾ ਹੈਗਾ। ਪਾ ਚ ਤਿੰਨ ਗਲਾਸੀਆਂ ਹੋ ਗਈ।
ਬਣਿਆ ਬੜਿਆ ਵਧੀਆ ਨਾ।
ਤਾਂ ਹੋਰ ਬਣਨੇ ਦੱਸ, ਜਿਹੜੀ ਚੀਜ਼ ਮੈਂ ਬਣਾਵਾਂ ਵਧੀਆ ਬਣਨੀ।
ਊ ਆਹਾ,
ਓਹ, ਚਾਹ ਦਾ ਸਵਾਦ ਬਣਦੀ ਹੈ।
ਨਜ਼ਰ ਨਾ ਲੱਗ ਜਾਵੇ। ਮਿਰਚਾਂ ਲਿਆ ਕੇ ਬਾਹਰ ਸਹਿਜ ਬਣ ਗਈਆਂ।
ਲੈ ਕੇ ਆਵਾਂ ਮਿਰਚ?
ਤੇ ਆ ਲਓ ਜੀ, ਆਪਾਂ ਹੁਣ 1,
ਟਮਾਟਰ ਲੈ ਕੇ ਆ ਜਾਂਦੀ ਆ।
ਕਹਿੰਦੀ ਟਮਾਟਰ
2, 3, ਸਾਰਾ ਹੀ
ਚਾਰ।
ਯਾਰ। ਇਹਦੇ ਵਿੱਚ ਮਾੜਾ ਪਾਣੀ ਫੇਰ ਲਓ ਨਾ, ਜਿਹੜਾ ਇੱਕ ਗਲਾਸ ਪਾਣੀ ਪਾਉਣਾ ਨਾ, ਇਹ ਚ ਫੇਰ ਲਓ।
4। ਉਹੀ ਫੇਰ ਲੈਂਦੇ
ਜ਼ਰੂਰੀ ਖਰਾਬ ਕਰਨਾ ਆਪਾਂ। ਆਪ 4 ਚਮਚੀ ਪਾਇਓ।
ਮੱਖੀਆਂ ਦਾ।
ਮੱਖੀਆਂ ਨੇ ਮੈਂ ਹੱਥ ਰੱਖ ਲਿਆ ਉੱਪਰ ਇਹਦੇ।
ਤੇ ਆਪਾਂ ਜੀ ਜਿਹੜਾ ਇਹਦੇ ਵਿੱਚ ਦਹੀਂ ਲੱਗਾ ਹੁੰਦਾ ਤਾਂ ਉਹਨੂੰ ਵੀ ਆਪਾਂ ਨਿਚੋੜ ਦੇਣਾ ਆ, ਕਿਉਂਕਿ ਸਾਰਾ ਕੁਝ ਕਰਨਾ ਪੈਂਦਾ ਹੈ।
ਹਾਂਜੀ।
ਜ਼ਰੂਰੀ ਖਰਾਬ ਕਰਨਾ ਦਹੀਂ ਇੰਨਾ।
ਤੇ ਆਹ ਲਓ ਜੀ,
ਲਓ ਜੀ,
ਠੀਕ ਆ ਜੀ, ਆ ਵੀ ਹੋ ਗਿਆ ਕਲੀਅਰ ਕੰਮ। ਤੇ ਹੁਣ ਜਿੰਨਾ ਸਾਡੇ ਤੋਂ ਪੇਸਟ ਪਿਆ ਸੀ ਸਾਰਾ ਵੀ ਸਿੱਟ ਲੈਣਾ ਇਹਦੇ,
ਇਹ 4 ਕੇ ਚਮਚੇ ਸੀ ਸਾਡੇ ਤੋਂ ਹੋਰ
ਸਾਰਾ ਪੇਸਟ ਵਿੱਚ ਪਾ ਕੇ। ਤੇ ਆਹ ਹੈਗੀ ਸਾਡੇ ਤੋਂ ਗੁੜ ਦੀ ਪੇਸੀ, ਇਹ ਮੈਨੂੰ ਲੱਗਦਾ ਵਿੱਚ ਘੁੱਟ ਹੋਊਗਾ
ਹੋ ਜਾਣੀ ਆ।
ਤੇ ਇੱਕ ਗਲਾਸ ਪਾਣੀ ਦਾ ਹੀ ਦੇਣਾ ਪਾ ਹੋਰ ਵਿੱਚ।
ਇਹ ਹੋ
ਲਓ ਜੀ, ਬਸ ਇੱਕ ਗਲਾਸ ਬਹੁਤ।
ਖੋਲਾ ਖੋਲਾ।
ਲਓ ਜੀ, ਇਹਦਾ ਢੱਕਣ ਕਿੱਥੇ?
ਮੈਂ ਉਹ ਵਾਲਾ ਪੀਣਾ, ਮੈਂ ਉਹ ਵਾਲਾ ਪੀਣਾ।
ਢੱਕਣ ਆਹ ਪਿਆ ਪਿਆ ਤੁਹਾਡੇ।
ਹਾਏ, ਕਿੰਨੀ ਗਰਮੀ।
ਆਹ ਲਓ ਜੀ,
ਲਓ ਜੀ, ਗੁੜ
ਜੀ ਆਪਾਂ
ਗੁੜ ਪੂਰਾ ਹੀ ਜਟਾ ਨਹੀਂ ਬਾਹਰ ਕਰ ਦੋ, ਬੰਦ ਕਰ ਦੋ ਹੁਣ।
ਬ੍ਰੇਕ ਲਾ ਲਾ ਕੇ ਕਰਨਾ ਪੈਣਾ।
ਦੇਖਣਾ ਕੀ ਬੁੜੇ ਪਾਪਾ ਦੇਖਿਆ ਆਪਾਂ। ਓਏ, ਕੀ ਬਣਦਾ ਪਿਆ ਓੜੇ ਓ।
ਪਾਣੀ ਵਿੱਚ ਜ਼ਿਆਦਾ ਆ ਜੀ, ਇਸ ਕਰਕੇ ਥੋੜਾ ਪਾਣੀ ਕੱਢ ਲੈਂਦੇ
ਆ ਇਹ ਦੀ ਉਹ ਸਹੀ ਹੋਣੇ ਆ।
ਮਸ਼ੀਨ ਕਿਹੜੀ ਆ?
ਹਾਂ। ਸਾਰਾ ਮਿਕਸ ਹੋਣਾ ਵਿੱਚ, ਗੁੜ ਕਰਕੇ ਦਿੱਕਤ ਆ ਰਹੀ ਹੈ।
ਵਿੱਚ ਕੀ ਆ?
ਦਹੀਂ ਕਿਹੜਾ ਉਹਨੇ ਖਾਧਾ ਸਾਰਾ ਮਟਕਾ ਦਹੀਂ ਦਾ ਵਿੱਚ ਪਾਤਾ।
ਬੋਲਦੇ ਨਹੀਂ। ਆ ਦੇਖੋ ਦੀਦੀ, ਆ ਦੇਖਿਓ। ਹਾਂ,
ਇਹ ਗੁੜ ਕਰਕੇ ਮੱਖੀਆਂ ਆ ਰਹੀਆਂ, ਗੁੜ ਨੂੰ ਮੱਖੀਆਂ ਬਹੁਤ ਹੁੰਦੀਆਂ।
ਆ ਦੇਖਿਓ ਮਾੜਾ ਜਿਹਾ ਇੱਧਰ ਵੀ।
ਗਰਮੀ ਤੋਂ ਰਾਹਤ ਲਈ ਸਾਡੇ ਤੋਂ ਬਹੁਤ ਟੈਕਨੀਕਲ ਚੀਜ਼ ਬਣੀ ਆ ਇਹ, ਤੇ
ਸਪੈਸ਼ਲ। ਤੁਸੀਂ ਆਪਣੇ ਅਗਰ ਕੋਈ ਤੁਹਾਡੇ ਘਰੇ ਕੋਈ ਪ੍ਰਾਹੁਣਾ ਆਉਣਾ ਜਾਂ ਫਿਰ ਗੈਸਟ ਆਣੇ ਆ, ਤੁਸੀਂ ਉਹਨਾਂ ਨੂੰ ਵੀ ਰੈਡੀ ਕਰਕੇ ਦੇ ਸਕਦੇ ਹੋ ਇਹ।
ਇਹ ਗਰਮੀ ਤੋਂ ਬਚਾ ਲਈ ਆ ਤੇ ਪ੍ਰੋਟੀਨ ਬਹੁਤ ਹੈ ਇਹ 'ਚ।
ਹਾਂ,
ਆਹ ਪਾਣੀ ਕਿਤੇ ਹੋਰ ਕਾਹ 'ਚ ਪਾ ਕੇ ਆ, ਇਹ 'ਚ ਘੋਲਣਾ
ਨਾਲੇ ਸਾਰੇ ਪਸੰਦ ਵੀ ਕਰੂਗੇ ਇਹ।
ਘੋਲਣਾ ਇਹ 'ਚ ਪੈਣਾ। ਲਓ ਜੀ,
ਅਸੀਂ ਕਰ ਲਿਆ ਰੈਡੀ ਤੇ ਹੁਣ ਆਪਾਂ ਥੋੜਾ ਜਿਹਾ ਪਕਿਆ ਠੰਡਾ ਹੋ ਜਾਵੇ, ਫਿਰ ਆਪਾਂ ਸਾਰਿਆਂ ਨੂੰ ਦਵਾਂਗੇ ਘਰਦਿਆਂ ਨੂੰ, ਫਿਰ ਉਹਨਾਂ ਦਾ ਰਿਐਕਸ਼ਨ ਦੇਖਾਂਗੇ ਕਿੱਦਾਂ ਦਾ ਆ, ਉਹਨਾਂ ਨੂੰ ਸਵਾਦ ਲੱਗਾ ਆ। ਤੇ ਆਪਾਂ ਨੂੰ ਤਾਂ ਸਹਿਜ ਨੇ ਟੇਸਟ ਕੀਤਾ, ਸਹਿਜੂ ਕਹਿੰਦੀ ਬਹੁਤ ਸਵਾਦ ਸੀ।
ਇਹ ਸ਼ੇਕ ਆ ਜੀ, ਸ਼ੇਕ ਬਣਾਇਆ ਅਸੀਂ, ਇਹ ਗਰਮੀਆਂ ਵਾਸਤੇ ਬਹੁਤ ਜ਼ਿਆਦਾ ਬੈਸਟ ਆ। ਤੇ ਗੂੰਦ ਕਤੀਰਾ ਹੀ ਪਾ ਸਕਦੇ ਮੇਰੇ ਹਿਸਾਬ ਨਾਲ, ਗੂੰਦ ਕਤੀਰਾ ਹੀ ਪਾ ਸਕਦੇ ਇਹ 'ਚ ਜੇ ਪਾਉਣਾ ਹੋਵੇ ਤਾਂ, ਠੰਡਾ ਹੁੰਦਾ ਉਹ ਵੀ।
ਤੁਸੀਂ ਇਹਦੇ ਵਿੱਚ ਕੁਝ ਵੀ ਉੱਪਰ ਕੁਝ ਪਾ ਸਕਦੇ ਹੋ। ਹੈਂ? ਹਾਂ, ਤੇ ਜੇ ਤੁਸੀਂ ਉੱਪਰ ਕੁਝ ਡੈਕੋਰੇਸ਼ਨ ਲਈ ਕਰਨਾ ਆ, ਤੁਸੀਂ ਚੈਰੀ ਵਗੈਰਾ ਪਾ ਸਕਦੇ ਹੋ, ਉਹ ਤੁਹਾਡੀ ਇੱਛਾ ਆ।
ਆਹੋ, ਤੁਹਾਡੀ ਇੱਛਾ ਆ। ਇੱਕ ਤੁਹਾਨੂੰ ਦਹੀਂ ਦਾ ਮਟਕਾ ਚਾਹੀਦਾ ਇਹਦੇ ਲਈ, ਤੇ ਛੋਲੇ ਜੇ ਤੁਹਾਡੇ ਤੋਂ ਭੁੱਜੇ ਹੋਏ ਛੋਲੇ ਹੈਗੇ ਤਾਂ ਉਹ ਤੁਸੀਂ ਪਾ ਸਕਦੇ ਵਿੱਚ, ਤੇ ਗ੍ਰਾਈਂਡ ਕਰਕੇ ਪਹਿਲੇ ਫੇਰ ਵਿੱਚ ਦਹੀਂ ਸਿੱਟ ਦੇਣਾ, ਪਾਣੀ ਪਾ ਦੇਣਾ।
ਹਾਂ, ਤੇ ਗੁੜ ਵਿੱਚ ਪਾਉਣਾ ਆ, ਦਹੀਂ ਤੇ ਇੱਕ ਗਲਾਸ ਪਾਣੀ ਪਾ ਲਓ। ਬਾਕੀ ਚਣਿਆਂ ਦਾ ਪੇਸਟ ਬਣਾਉਣਾ ਪੈਣਾ ਉਹ ਤੁਹਾਨੂੰ ਮਸ਼ੀਨ 'ਚ।
ਉਹਦਾ ਖੰਡ ਵੀ ਤੁਸੀਂ ਪਾ ਸਕਦੇ ਆ, ਸਾਡੇ ਕੋਲ ਗੁੜ ਸੀਗਾ, ਅਸੀਂ ਤਾਂ ਕਰਕੇ ਗੁੜ ਪਾ ਲਿਆ।
ਸ਼ੱਕਰ ਵੀ ਪਾ ਸਕਦੇ, ਖੰਡ ਵੀ ਪਾ ਸਕਦੇ ਹੋ, ਤੁਹਾਡੀ ਇੱਛਾ ਆ ਤੁਸੀਂ ਕੀ ਪਾਉਣਾ ਆ।
ਜੋ ਵੀ ਤੁਸੀਂ ਪਾਉਣਾ ਪਾ ਸਕਦੇ।
ਬਟ ਅਸੀਂ ਗੁੜ ਪਾਇਆ ਕਿਉਂਕਿ ਗੁੜ ਵਧੀਆ ਆ, ਸ਼ੱਕਰ ਵੀ ਵਧੀਆ।
ਤੇ ਹੁਣ ਦੇਖਦੇ ਆ ਰਿਵਿਊ ਕੀ ਮਿਲਦਾ ਸਾਨੂੰ ਉਹਦਾ, ਤੇ ਸਾਰਿਆਂ ਨੂੰ ਪਾ ਕੇ ਦਿੰਨੇ ਆ, ਤੇ ਫਿਰ ਦੇਖਦੇ ਆ ਕੀ ਰਿਵਿਊ ਮਿਲਦਾ ਉਹਦਾ।
ਡੈਡੀ ਉਹਨਾਂ ਨੂੰ, ਮੰਮੀ ਉਹਨਾਂ ਨੂੰ ਦਿੰਨੇ ਆ। ਤੇ
ਹਾਂਜੀ, ਬਣ ਗਿਆ ਜੀ।
ਹੋਰ ਹੁਣ ਆਪਾਂ ਡੈਡੀ ਨੂੰ ਦੇਣ ਚੱਲੇ ਆ, ਪਹਿਲਾਂ ਡੈਡੀ ਨੂੰ ਦਵਾਂਗੇ, ਸਹਿਜੂ ਨੂੰ ਤਾਂ ਪਹਿਲਾਂ ਦੇ ਦਿੱਤਾ।
ਤੇ ਹੁਣ ਆਪਾਂ ਪਹਿਲੇ ਇਦਾਂ ਕਰਦੇ ਆ, ਰਿਵਿਊ ਚੈੱਕ ਕਰਦੇ ਆ ਕੀ ਕੀ ਰਿਵਿਊ ਹੁੰਦਾ ਇਹਦਾ।
ਹਾਂ, ਤੁਹਾਨੂੰ ਵੀ ਦਿਖਾਵਾਂਗੇ, ਅਸੀਂ ਕੁਝ ਕੱਟਣਾ ਨਹੀਂ ਉਹ, ਤੁਹਾਨੂੰ ਇੱਦਾਂ ਹੀ ਦਿਖਾਵਾਂਗੇ। ਆ ਜਾਓ।
ਚਲੋ
ਐਡਮਿਨ ਉਹ ਦੇਖੋ ਦੀ ਕਿੰਨੀ
ਡੈਡੀ ਉੱਧਰ ਲੰਮੇ ਪਏ ਸੀ। ਪੀ ਕੇ ਦੱਸਿਓ ਕੀ ਆ।
ਚਾਹ ਤਾਂ ਕੀ ਹੈ, ਪੀ ਲਓ।
ਦੇਖੋ, ਦੱਸਿਓ ਨਾਲੇ ਪੀ ਕੇ ਕਿੱਦਾਂ ਦਾ।
ਇੱਕ ਘੁੱਟ ਪੀ ਕੇ ਦੇਖੋ ਕਿੱਦਾਂ ਦਾ ਲੱਗਦਾ।
ਪੀ ਕੇ ਦੱਸਿਓ ਨਹੀਂ ਵੇਖ ਕੇ ਤੇ ਸੁੱਤੇ ਹੀ ਸੀ।
ਇੱਕ ਘੁੱਟ ਪੀ ਕੇ ਦੱਸੋ ਕਿੱਦਾਂ ਦਾ ਲੱਗਦਾ।
ਠੀਕ ਆ, ਵਧੀਆ।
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 ਪੱਕਾ।
ਇਹ ਠੰਡਾ ਆ, ਦਹੀਂ ਆ ਇਹਦੇ ਚ ਤੇ ਭੁੱਜੇ ਹੋਏ ਛੋਲੇ ਪੀਸ ਕੇ ਸਾਰਾ ਕੁਝ ਵਿੱਚ ਕੀਤਾ।
ਆਹੋ, ਭੁੱਜੇ ਹੋਏ ਚਣੇ ਕੀਤੇ ਆ ਤੇ ਵਿੱਚ ਗੁੜ ਪਾਇਆ ਆ।
ਵਧੀਆ।
ਸਾਸੂ ਮਾਂ ਦਾ ਕਿੱਦਾਂ ਦਾ ਰਿਵਿਊ ਆ?
ਹੁਣ ਮੰਮੀ ਦਾ।
ਹਾਂ ਮੇਰਾ।
ਘੁੱਟ ਪੀ ਕੇ ਦੱਸੋ ਕਿੱਦਾਂ ਦਾ।
ਹਾਂ ਮੇਰਾ।
ਬਹੁਤ ਵਧੀਆ।
ਸਹਿਜੂ ਕਹਿੰਦੀ ਮੰਮੀ
ਕਿੱਦਾਂ ਸਹਿਜੂ ਦੇ ਕਿੱਦਾਂ ਭੁੱਖਿਆ ਹੋਊ ਆਈ। ਵਧੀਆ ਠੰਡੀ ਚੀਜ਼ ਆ।
ਮੇਰਾ।
ਤੇ ਮੰਮੀ ਨੇ ਪੀਤਾ।
ਨਹੀਂ ਫੜ ਲਿਆ।
ਟੇਸਟੀ।
ਟੇਸਟੀ।
ਬਹੁਤ ਵਧੀਆ ਬਣਿਆ।
ਮੈਂ ਜੀਭ ਲਾ ਕੇ ਦੇਖੀ।
ਲੈ, ਜੀਭ ਲਾ ਕੇ ਦੇਖੀ ਗਈ, ਟੇਸਟੀ।
ਪੀ ਕੇ ਦੱਸ ਪੁੱਤ, ਪੀ ਕੇ ਦੱਸ।
ਮੰਮੀ ਨੇ ਤਾਂ ਕਿਹਾ ਬਹੁਤ ਸਵਾਦ, ਡੈਡੀ ਨੇ ਵੀ ਕਿਹਾ ਬਹੁਤ ਸਵਾਦ। ਹੁਣ ਮੈਂ ਦੱਸਦੀ ਆ, ਅਸਲੀ ਰਿਵਿਊ ਦੱਸਦੀ ਮੈਂ।
ਬਸ ਬਹੁਤ ਸਵਾਦ।
ਖੰਡ ਜੇ ਘੱਟ ਆਵੇ ਜੇ ਸ਼ੱਕਰ ਸ਼ੁੱਕਰ ਪਾ ਲਓ, ਮੈਨੂੰ ਤਾਂ ਘੱਟ ਲੱਗਦੀ ਸ਼ੱਕਰ।
ਬਹੁਤ ਸਵਾਦ, ਟੇਸਟੀ, ਬਿਲਕੁਲ ਸਵਾਦ ਲੱਗਾ।
ਬਹੁਤ ਟੇਸਟੀ।
ਸਗਾ ਪੁੱਤ, ਭੁੱਖ ਬਹੁਤ ਲੱਗੀ ਮੈਨੂੰ, ਤੂੰ ਕਿਹੜਾ ਪੀਣਾ ਆ?
ਭੁੱਖ। ਉਹ ਕਹਿੰਦੀ ਮੈਨੂੰ ਵੀ ਦੋ।
ਇਹ ਤੇਲੀ ਦਾ ਆਪਾਂ ਬਣਾ ਹੀ ਨਹੀਂ ਸਕਦੇ।
ਵਧੀਆ ਚੀਜ਼ ਬਣੀ ਉਹ ਤਾਂ।
ਦੋਸਤੋ, ਤੁਸੀਂ ਵੀ ਇਹਨੂੰ ਟਰਾਈ ਜ਼ਰੂਰ ਕਰਿਓ। ਜਿਹਨੂੰ ਟਰਾਈ ਨਹੀਂ ਕਰਨਾ, ਉਹ ਤੁਹਾਨੂੰ ਕਹਿਤਾ ਸੀ ਪਿਛਲੇ ਬਲੌਗ 'ਚ, ਬਟ ਇਹਨੂੰ ਟਰਾਈ ਜ਼ਰੂਰ ਕਰਿਓ, ਇਹ ਤਾਂ ਬੈਸਟ ਬਣੂਗਾ, ਸਵਾਦ ਬਣੂਗਾ। ਇੱਕ ਵਾਰ ਟਰਾਈ ਜ਼ਰੂਰ ਕਰਿਓ ਤੇ ਘਰ ਵਿੱਚ ਬਣਾ ਕੇ ਬਣਾਇਓ ਤੇ ਸਾਨੂੰ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਬਣਿਆ। ਕਮੈਂਟ ਇਹਦੇ ਵਿੱਚ ਹੀ ਕਰਿਓ ਤੁਸੀਂ।
ਜੇ ਕਿਸੇ ਨੇ ਬਣਾਇਆ ਆ ਤਾਂ ਉਹ ਸਾਨੂੰ ਕਮੈਂਟ ਕਰਿਓ
ਹਾਂ, ਇਸ ਬਲੌਗ 'ਚ ਹੀ ਕਮੈਂਟ ਕਰਿਓ, ਅਸੀਂ ਤੁਹਾਡਾ ਜ਼ਰੂਰ ਜਵਾਬ ਦਵਾਂਗੇ। Thank you, bye bye.
ਤੇ ਮੇਰਾ ਵੀ Review ਲੈ ਲਓ। Bye bye cancel.
Cancel. ਅਗਰ ਕੋਈ ਜਿਮ ਵਾਲਾ ਲੇਡੀਜ਼ ਆ ਜਾਂ ਫਿਰ ਜੈਂਟਸ ਆ ਜਾਂ ਫਿਰ ਕੋਈ ਗਰਲ ਆ, ਬੁਆਏ ਆ, ਕੋਈ ਵੀ ਟਰਾਈ ਕਰ ਸਕਦਾ।
ਪਹਿਲੀ ਤਾਂ ਗੱਲ ਇਹ, ਗਰਮੀ ਜਿੱਦਾਂ ਦੀ ਪੈ ਰਹੀ ਆ, ਉਹਦੇ ਵਾਸਤੇ ਤਾਂ ਸਾਰਿਆਂ ਨਾਲੋਂ ਬੈਸਟ ਚੀਜ਼ ਆ ਇਹ।
ਬੈਸਟ ਆ। ਮੰਮੀ ਨੂੰ ਤਾਂ ਬਹੁਤ ਟੇਸਟੀ ਲੱਗਾ, ਮੰਮੀ ਪੀ ਗਏ ਸਾਰਾ।
ਕੱਲ ਵੀ ਆਹੀ ਬਣਾਇਓ, ਕੱਲ ਵੀ ਆਹੀ ਬਣਾਇਓ।
ਕੱਲ ਵੀ ਕਹਿੰਦੀ ਇਹੀ ਬਣਾਇਓ।
ਤੂੰ ਪੀਣਾ ਹੁਣ ਇਹ ਆਹੀ ਗਲਾਸ ਵਾਲਾ ਵਾਸਤੇ?
ਨਹੀਂ ਨਹੀਂ, ਮੈਨੂੰ ਚੰਗਾ ਨਹੀਂ ਲੱਗਦਾ। ਪੀਣਾ ਹੀ ਆ ਮੈਂ ਦੱਸ। ਆਹ ਸੈਜੂ ਵਾਲਾ ਪੀ ਲੈਣਾ ਮੈਂ ਅੱਧਾ।
ਸਹਿਜ ਨੂੰ ਕਿਹੜਾ ਪੀਣਾ ਹੁਣ?
ਚਲੋ ਠੀਕ ਹੈ ਦੋਸਤੋ, ਇੱਥੇ ਬਲੌਗ ਦਾ ਹੀ ਕਰਦੇ ਆ ਐਂਡ। ਜਸਲੀਨ ਕਹਿੰਦੀ ਮੈਨੂੰ ਵੀ ਦਿਓ। ਅਸੀਂ
ਦਿਲ ਕਰਦਾ ਛੱਡਿਆ ਨਾ, ਹੋਰ ਬਣਾਉਣਾ ਹੈਗਾ।
ਦੋ ਜਗ ਬਣਾ ਲੈਣੇ ਸੀ ਨਾ।
ਕੱਲ ਅੱਧਾ ਕਿਲੋ ਲੈ ਕੇ ਆਉਂਗਾ।
ਚਲੋ ਠੀਕ ਆ ਦੋਸਤੋ, ਇੱਥੇ ਵਲੌਗ the and ਕਰਦੇ ਆ। ਬਾਏ ਬਾਏ ਕਰ ਦੋ ਸਾਰੇ ਜਣੇ।
ਬਾਏ ਬਾਏ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡੀ ਫੈਮਿਲੀ ਨੂੰ ਲਾਈਕ ਕਰਿਓ।
ਮੰਮੀ ਕਰੋ ਬਾਏ।
Bye bye ਬਾਏ।
bye ਕਰ ਦੋ ਮੰਮੀ। ਸਰ ਬਾਏ ਕਰ।